ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ, ਇਹ ਝੂਠ ਤੇ ਸੱਚ ਦੀ ਆ। ਇਹ ਇਸ ਕਰਕੇ ਝੂਠ ਦਾ ਪੱਲੜਾ ਵੈਸੇ ਤੇ ਵੇਖਣ ਨੂੰ ਤਾਂ ਬਹੁਤ ਭਾਰੀ ਲੱਗਦਾ, ਪਰ ਉਹ ਓੜਕ ਜਿੱਤ ਸੱਚ ਦੀ ਹੁੰਦੀ ਹੈ। ਇਸ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ, ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਰਵਾਇਤੀ ਪਾਰਟੀਆਂ ਵਾ, ਉਹਨਾਂ ਨੇ ਸਾਡੇ ਪੰਜਾਬ ਨਾਲ ਕੀ ਧਰੋਹ ਕਮਾਏ, ਉਹਨਾਂ ਨੇ ਸਾਨੂੰ ਕਿਸ ਕਗਾਰ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਗਈ, ਪਰ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਕਿ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ। ਸਾਡੇ ਬੱਚੇ ਜਿਹੜੇ ਨਸ਼ਿਆਂ ਨੂੰ ਛਡਾਉਣ ਵਾਲੇ, ਉਹਨਾਂ ਦੇ ਖਿਲਾਫ ਤੇ ਅਸੀਂ NSA ਬੜੀ ਛੇਤੀ ਲਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਜਿਹੜੇ ਨਸ਼ਿਆਂ ਦੇ ਪ੍ਰਮੋਟ ਕਰਦੇ ਆ, ਨਸ਼ਿਆਂ ਦੇ ਸੌਦਾਗਰ, ਉਹਨਾਂ ਤੇ ਤੇ ਅੱਜ ਤੱਕ ਇਹਨਾਂ ਕੋਈ ਹਿੰਮਤ ਨਹੀਂ ਪਈ ਕਿਸੇ ਨਾ ਸਰਕਾਰ ਦੀ ਵੀ ਅਸੀਂ ਉਹਨਾਂ ਤੇ ਵੀ NSA ਲਾਈਏ ਜਾਂ ਉਹਨਾਂ ਨੂੰ ਵੀ ਕਿਤੇ ਸੁੱਟੀਏ ਜੇਲ੍ਹ 'ਚ। ਜੇ ਲੋਕ ਮਿੰਨਤ ਤਰਲਾ ਕਰਕੇ ਕਿਸੇ ਨੂੰ ਫੜਾਉਣ ਦੀ ਕਰਦੇ ਤੇ ਉਹ ਅਜੇ ਘਰ ਨਹੀਂ ਆਉਂਦੇ ਤੋਂ ਪਹਿਲਾਂ ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਇਹ ਸਭ ਕੁਝ ਸਰਕਾਰਾਂ ਦੀ ਮਿਲੀ ਭੁਗਤ ਨਾਲ ਹੋ ਰਿਹਾ। ਇਹ ਇੱਕ ਸਾਜ਼ਿਸ਼ ਤਹਿਤ ਸਾਡੀ ਨੌਜਵਾਨੀ ਨੂੰ ਮਾਰਿਆ ਜਾ ਰਿਹਾ ਤੇ ਸਾਡੀ ਵਿਰਾਸਤ ਨੂੰ ਖਤਮ ਕੀਤਾ ਜਾ ਰਿਹਾ, ਸਾਡੀ ਧਰਤੀ ਤੋਂ ਸਾਨੂੰ ਇੱਥੋਂ ਪੁੱਟਿਆ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਸਾਰੇ ਮਸਲੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਨਾਲ ਕੀ ਵਾਪਰ ਰਿਹਾ। ਇਸ ਕਰਕੇ ਹੁਣ ਮੌਕਾ ਹੈ ਕਿ ਸ਼ਾਇਦ ਆਪਾਂ ਕੋਈ ਇਤਿਹਾਸ ਨੂੰ ਨਵਾਂ ਮੋੜ ਦੇ ਸਕੀਏ। ਇਹ ਤੇ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਤੇ ਤਰਸ ਕਰੀਏ ਜਾਂ ਆਪਣੀ ਨੌਜਵਾਨੀ ਵਿਦੇਸ਼ਾਂ 'ਚ ਕਿੱਦਾਂ ਰੁਲ ਰਹੀ ਆ, ਕੀ ਹਾਲਾਤ ਬਣੇ ਪਏ ਆ। ਤੇ ਇਸ ਕਰਕੇ ਆਪਾਂ ਸਾਰੇ ਜਾਣੇ ਆਪੋ ਆਪਣਾ ਫਰਜ਼ ਸਮਝੀਏ, ਆਪਣੀ ਡਿਊਟੀ ਸਮਝੀਏ। ਤੇ ਇਹ ਜ਼ਿਆਦਾ ਕਹਿਣ ਦੀ ਲੋੜ ਨਹੀਂ ਕਿ ਆਪਾਂ ਕਾਹਦੇ ਵਾਸਤੇ ਆਏ ਆ ਤੇ ਕਿਹੜੀ ਲੜਾਈ ਲੜ ਰਹੇ ਆ। ਇਹ ਕਰਕੇ ਸਾਰਿਆਂ ਦੇ ਸਹਿਯੋਗ ਨਾਲ ਤੇ ਗੁਰੂ ਪਾਤਸ਼ਾਹ ਦੀ ਓਟ ਆਸਰੇ ਨਾਲ ਹੀ ਇਹ ਆਪਾਂ ਸਫਲ ਹੋ ਸਕਦੇ ਹਾਂ। ਇਸ ਕਰਕੇ ਸਾਰੇ ਜਣ ਦੀ ਬੇਨਤੀ ਆ ਕਿ ਆਪਾਂ ਧੜੇਬਾਜ਼ੀ, ਪਾਰਟੀਬਾਜ਼ੀ, ਜਾਤ ਧਰਮ ਤੋਂ ਉੱਪਰ ਉੱਠੀਏ ਕਿ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਤੋਂ ਉੱਪਰ ਕੀਤਾ ਵਾ। ਸਾਡੇ ਧਰਮ 'ਚ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ। ਇਸ ਕਰਕੇ ਆਪਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰੂਆਂ ਦੇ ਸੋਚ ਤੇ ਚੱਲੀਏ, ਸਭ ਦੇ ਭਲੇ ਦੀ ਗੱਲ ਕਰੀਏ। ਇਸ ਕਰਕੇ ਸਭ ਨੂੰ ਜੇ ਇਹੋ ਜਿਹਾ ਰਾਜ ਸਥਾਪਿਤ ਹੋਵੇ ਜਿੱਥੇ ਸਾਰਿਆਂ ਨੂੰ ਇਨਸਾਫ ਮਿਲ ਸਕੇ, ਗਰੀਬ ਅਮੀਰ ਕੋਈ ਇਹੋ ਜਿਹਾ ਵਿਤਕਰਾ ਨਾ ਹੋਵੇ। ਤੇ ਮੈਂ ਤੇ ਜ਼ਿਆਦਾ ਕੁ ਤੁਹਾਡਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਥੋੜ੍ਹੇ ਸਮੇਂ 'ਚ ਇੰਨਾ ਪ੍ਰਬੰਧ ਕੀਤਾ ਜਾਂ ਕੋਈ ਇੰਨੀ ਗਰਮੀ 'ਚ ਇੰਤਜ਼ਾਰ ਕਰ ਰਹੇ ਹੋ। ਤੇ ਜ਼ਿਆਦਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਿੱਧਵਾਂ ਦੀ ਸੰਗਤ ਵੱਲੋਂ ਸਨਮਾਨ ਕੀਤਾ ਜਾਊਗਾ। ਮੈਂ ਬੀਬੀਆਂ ਦਾ, ਮਾਤਾਵਾਂ ਦਾ, ਭੈਣਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜੀਆਂ ਉਹ ਇਸ ਸੰਘਰਸ਼ ਦੇ ਵਿੱਚ, ਉਹਨਾਂ ਦੇ ਵੀ ਧੰਨਵਾਦੀ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।